ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਅੱਜ ਅਸੀਂ ਆਏ ਹਾਂ ਨਾਢਾ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਨਾਢਾ ਸਾਹਿਬ ਦੇ। ਅਸੀਂ ਜਦ ਛੋਟੇ ਛੋਟੇ ਹੁੰਦੇ ਸੀ, ਆਪਣੇ ਮੰਮੀ ਡੈਡੀ ਨਾਲ ਉਰੇ ਆਏ ਕਰਦੇ ਸੀ। ਕਰੋ ਦਰਸ਼ਨ ਨਾਢਾ ਸਾਹਿਬ ਜੀ। ਵਾਹਿਗੁਰੂ, ਇੱਕ ਵਾਰੀ ਜ਼ਰੂਰ ਵਾਹਿਗੁਰੂ ਜ਼ਰੂਰ ਲਿਖਿਓ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਆਏ ਅਸੀਂ, ਮੈਂ ਆਈ ਹਾਂ ਆਪਣੇ ਭਰਾ ਔਰ ਭਰਜਾਈ ਨਾਲ। ਚੀਰਾ। ਵਾਹਿਗੁਰੂ, ਵਾਹਿਗੁਰੂ। ਵਲੌਗ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਇੱਕ ਵਾਰੀ ਜ਼ਰੂਰ ਵਾਹਿਗੁਰੂ ਜ਼ਰੂਰ ਲਿਖਿਓ। ਇਹ ਬਹੁਤਾ ਹੋਈਐ, ਬਹੁਤਾ ਕਹੀਐ, ਬਹੁਤਾ ਹੋਈਐ, ਬਹੁਤਾ ਕਹੀਐ, ਬਹੁਤਾ ਹੋਈਐ, ਬਹੁਤਾ ਹੋਈਐ। ਵਾਹਿਗੁਰੂ।
ਦੇਹੁ ਹਰਿ ਨਾਮ।
ਮੈਨੂੰ ਲੱਗਦਾ ਖੋਲ੍ਹ ਤਾਂ ਦੇ ਇਹਨਾਂ ਨੇ।
ਕਰ ਕਿਰਪਾ।
ਦੋਨਾਂ ਨੇ ਇੱਕ ਸਾਰ ਦੇ ਪਟਕੇ ਬੰਨ੍ਹ ਲਏ।
एक मिनट, उन्होंने पटका भी लेना है।
ਵੀਰੇ ਨੇ ਪਟਕਾ ਲੈਣਾ ਨਾ, ਇੱਕ ਮਿੰਟ ਰੁਕ ਜਾਓ। ਕਿੱਧਰੋਂ ਲੈ ਕੇ ਆਣੇ? ਬਾਹਰੋਂ ਹੀ? ਸੱਚੇ ਪਾਤਸ਼ਾਹ। ਵਾਹਿਗੁਰੂ।
ਸਦਾ ਸਦਾ ਪ੍ਰਭ ਕੇ ਗੁਣ ਗਾਵੋ।
ਇੱਥੇ ਕੜਾਹ ਪ੍ਰਸ਼ਾਦ ਮਿਲਦਾ। ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਸਭ ਦਾ ਭਲਾ ਕਰੀਂ ਵਾਹਿਗੁਰੂ, ਸਭ ਤੇ ਮਿਹਰ ਭਰਿਆ ਹੱਥ ਰੱਖੀਂ, ਸਰਬੱਤ ਦਾ ਭਲਾ ਵਾਹਿਗੁਰੂ। ਵਾਹਿਗੁਰੂ।
ਲਾਗੀ
ਵਾਹਿਗੁਰੂ।
ਭਗਤ ਕਰੋ ਪ੍ਰਭ ਕੀ।
ਵਾਹਿਗੁਰੂ।
ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਪਾਏ ਸੋ ਲਾਗੀ ਪ੍ਰੀਤ। ਭਗਤ ਕਰੋ।
ਵਾਹਿਗੁਰੂ, ਵਾਹਿਗੁਰੂ।
ਭਗਤ ਕਰੋ, ਕਰ ਕਿਰਪਾ ਦੇਹੋ ਹਰਿ ਨਾਮ। ਜਾਚਕ ਜਨ ਜਾਚੈ ਪ੍ਰਭ ਨਾਮ।